ਤੇ ਹੁਣ ਗਿੱਲ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ। ਮਸਲੇ ਕਈ ਨੇ ਜਿਹੜੇ ਵਿਚਾਰਨੇ, ਕਿਸਾਨੀ ਸੰਘਰਸ਼, ਐਫ ਆਈ ਆਰ, ਸੁੱਖ ਬਲਾਸਟ ਦੀ ਗੱਲ, ਸਰਸੇ ਵਾਲੇ ਸਾਧ ਨੂੰ ਹੁਣ ਪੈਰੋਲ ਨਹੀਂ ਮਿਲੂਗੀ, ਇਹ ਸਾਰੀਆਂ ਗੱਲਾਂ ਅੱਜ ਦੇ ਸ਼ੋਅ 'ਚ ਕਰਦੇ ਹਾਂ। ਗਿੱਲ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ ਜੀ।
Thank you ਸੁਖਨੈਬ, ਸਤਿ ਸ਼੍ਰੀ ਅਕਾਲ।
ਬਹੁਤ ਮਿਹਰਬਾਨੀ ਜੀ। ਔਰ ਸਭ ਤੋਂ ਪਹਿਲੀ ਤੇ ਅਹਿਮ ਗੱਲ, ਸ਼ੁਭਕਰਨ ਬਹੁਤ ਦਿਨਾਂ ਤੋਂ ਉਸ ਦੀ ਲਾਸ਼ ਮੋਰਚਰੀ ਦੇ ਵਿੱਚ ਰੱਖੀ ਹੋਈ ਸੀ, ਅਖੀਰ ਸਮਝੌਤਾ ਹੋਇਆ, ਐਫ ਆਈ ਆਰ ਹੋਈ ਹੈ, ਪਰ ਕੀ ਲੱਗਦਾ ਕਿ ਐਫ ਆਈ ਆਰ ਤੋਂ ਬਾਅਦ ਕੋਈ ਐਕਸ਼ਨ ਲਿਆ ਜਾ ਸਕੂਗਾ? ਸਿਰਫ ਅੱਖਾਂ ਪੂੰਝਣ ਦਾ ਹੀ ਇਹ ਯਤਨ ਹੈ?
ਜਿਹੜੀ ਐਫ ਆਈ ਅੱਠ ਦਿਨਾਂ ਬਾਅਦ ਜਾ ਕੇ ਸਰਕਾਰ ਨੇ ਐਫ ਆਈ ਆਰ ਦਰਜ ਕੀਤੀ ਹੈਗੀ, ਉਹ ਵੀ ਜ਼ੀਰੋ ਐਫ ਆਈ ਆਰ ਆ, ਜਿਹਦੇ ਵਿੱਚ ਕੋਈ ਕਲੈਰਿਟੀ ਨਹੀਂ ਹੈਗੀ ਕਿ ਉਹ ਉਸ ਦਾ ਕੀ ਤਰਕ ਬਣੂਗਾ ਜਦੋਂ ਉਹ ਮਤਲਬ ਅੱਗੇ ਚੱਲੂਗੀ ਤਫਤੀਸ਼, ਉਹ ਕੌਣ ਕਿਹਨੂੰ ਤਫਤੀਸ਼ ਕਰਨਾ ਆਪਾਂ, ਕਿਉਂਕਿ ਉਹਦੇ ਵਿੱਚ ਕੋਈ ਨਾਮਜ਼ਦ ਤਾਂ ਕਿਸੇ ਨੂੰ ਕੀਤਾ ਨਹੀਂ ਗਿਆ ਹੈਗਾ।
ਜੀ ਜੀ
ਇੱਕ ਇੱਕ ਸੌ ਚੌਦਾਂ ਦਾ ਮੁਕੱਦਮਾ ਹੈਗਾ, ਉਹ ਵੀ ਹੈ ਅਗਰੈਸ਼ਨ ਦਾ ਜਾਂ ਕੀ ਹੈ ਵੀ ਅਗਰੈਸ਼ਨ ਸ਼ੁਭਕਰਨ ਨੇ ਕੀਤੀ ਹੈ ਕਿ ਸ਼ੁਭਕਰਨ ਦੇ ਨਾਲ ਅਗਰੈਸ਼ਨ ਹੋਈ ਆ।
ਜੀ।
ਮਤਲਬ ਉਸ ਇਹ ਚੀਜ਼ਾਂ ਜਿਹੜੀਆਂ ਨੇ ਇਹ ਸਗੋਂ ਕਨਫਿਊਜ਼ਨ ਕ੍ਰੀਏਟ ਕਰ ਰਹੀਆਂ ਨੇ। ਸਰਕਾਰ ਨੂੰ clear cut F I R ਕਰਨੀ ਚਾਹੀਦੀ ਸੀ ਬਾਈ ਨੇਮ, ਜਦ ਕਿ ਇਹ ਸਰਕਾਰ ਦਾ ਮਾਮਲਾ ਹੈਗਾ। ਗੋਲੀ ਪਹਿਲੇ ਤਾਂ ਪੋਸਟਮਾਰਟਮ ਦੀ ਰਿਪੋਰਟ ਆਉਣੀ ਚਾਹੀਦੀ ਆ ਬਾਹਰ ਵੀ ਗੋਲੀ ਚੱਲੀ ਕਿਹੜੀ ਹੈਗੀ ਆ, ਪਲਾਸਟਿਕ ਦੀ ਗੋਲੀ ਆ ਕਿ ਪੈਲਟਸ ਨੇ ਕਿ ਕੋਈ ਹੋਰ ਚੀਜ਼ ਹੈਗੀ ਆ ਕਿ ਪੱਕੀ ਗੰਨ ਚੋਂ ਚੱਲੀ ਹੋਈ ਗੋਲੀ ਆ।
ਜੀ
ਜੇ ਪੱਕੀ ਗੰਨ ਚੋਂ ਚੱਲੀ ਹੋਈ ਗੋਲੀ ਆ ਤਾਂ ਉੱਥੇ ਗੰਨ ਆਈ ਕਿਵੇਂ ਆ, ਜਦ ਕਿ ਹਰਿਆਣਾ ਪੁਲਿਸ ਤਾਂ ਕਹਿ ਰਹੀ ਆ ਕਿ ਸਾਡੇ ਕੋਲ ਤਾਂ ਸਾਰੇ ਪਲਾਸਟਿਕ ਬੁਲਟਸ ਨੇ, ਵੀ ਸਾਡੇ ਕੋਲ ਤਾਂ ਦੂਸਰੀ ਕੋਈ ਗੰਨ ਹੀ ਹੈ ਨਹੀਂ ਗੀ।
ਜੀ ਹੂੰ ਜੀ।
ਮਤਲਬ ਇਹ ਚੀਜ਼ਾਂ ਸਾਰੀਆਂ ਠੀਕ ਆ, ਵਕਤੀ ਤੌਰ ਤੇ ਉਹਦਾ ਸੰਸਕਾਰ ਹੋਣਾ ਚਾਹੀਦਾ ਸੀ, ਕੋਈ ਨਾ ਕੋਈ ਰਾਹ ਕੱਢਿਆ ਸਰਕਾਰ ਨੇ, ਪਰ ਇਹਦੇ ਇਹਦੇ ਵਿੱਚ ਸਰਕਾਰ ਇੱਕ ਕਮਜ਼ੋਰ ਧਿਰ ਦਿਖਾਈ ਦੇ ਰਹੀ ਹੈ ਵੀ ਜਿਵੇਂ ਉਹ ਐਕਟ ਨਹੀਂ ਕਰਨਾ ਚਾਹੁੰਦੀ ਕਿਸੇ ਵੀ ਮੁੱਦੇ ਤੇ।
ਜੀ
ਜੇ ਉਹਨਾਂ ਨੇ ਇੰਨੇ ਅੱਠ ਦਿਨਾਂ ਬਾਅਦ ਆਹੀ ਕੁਝ ਕਰਨਾ ਸੀ ਤਾਂ ਫਿਰ ਪਹਿਲੇ ਦਿਨ ਕਿਉਂ ਨਹੀਂ ਕੀਤਾ ਗਿਆ,
ਹੂੰ
ਜਦ ਕਿ ਪਾਤੜਾਂ ਥਾਣੇ ਦੇ ਵਿੱਚ ਇਹ ਐਫ ਆਈ ਆਰ ਰਜਿਸਟਰ ਹੋਈ ਹੈਗੀ ਆ। ਪਰ ਮਤਲਬ ਇਹ ਕਿ ਜਿਹੜਾ ਚੀਜ਼ ਆਪਾਂ ਭਾਲਦੇ ਸੀ ਵੀ ਪੱਕੀ ਕੋਈ ਐਫ ਆਈ ਆਰ ਬਾਈ ਨੇਮ, ਇਹ ਤਾਂ ਪਤਾ ਨਾ ਵੀ ਪੁਲਿਸ ਨੇ ਅਗਰੈਸ਼ਨ ਕੀਤਾ ਤੇ ਪੁਲਿਸ ਐਂਟਰ ਕੀਤੀ ਆ ਪੰਜਾਬ ਦੇ ਬਾਰਡਰਸ ਦੇ ਵਿੱਚ ਤੇ ਉੱਥੋਂ ਗੋਲੀ ਚੱਲੀ ਹੈਗੀ ਆ ਕੇ, ਤੇ ਫਿਰ ਘੱਟੋ ਘੱਟ ਹਰਿਆਣਾ ਪੁਲਿਸ ਤੇ ਹੀ ਕਰਦੇ।
ਜੀ
ਮੈਂ ਨਾ ਕਿਸੇ ਦਾ ਨਾਂ ਤਾਂ ਲੈਂਦੇ, ਕਿਸੇ ਦਾ ਪਤਾ ਹੋਊਗਾ ਵੀ ਉੱਥੇ ਕਮਾਂਡਿੰਗ ਆਫੀਸਰ ਕੌਣ ਹੈਗਾ, ਜਿਹੜਾ ਬੈਰੀਕੇਡਸ ਤੇ ਕੋਈ ਸੀਓ ਤਾਂ ਹੋਊਗਾ ਨਾ ਬੰਦਾ, ਵੀ ਉੱਥੇ ਕੋਈ ਡੀਆਈਜੀ ਇੰਚਾਰਜ ਹੈ, ਕੋਈ ਐਸਐਸਪੀ ਇੰਚਾਰਜ ਹੈ, ਕੋਈ ਐਸਪੀ ਇੰਚਾਰਜ ਆ, ਵੀ ਕੌਣ ਹੈਗਾ ਹਰਿਆਣਾ ਪੁਲਿਸ ਵੱਲੋਂ ਜਿਹੜਾ ਸਾਰੇ ਉਹ ਬੈਰੀਕੇਡਸ ਨੂੰ ਮੈਨੇਜ ਕਰ ਰਿਹਾ ਹੈਗਾ।
ਸਹੀ ਹੂੰ ਹੂੰ
ਉਸ ਦੇ ਨਾਂ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਸੀਗੀ, ਰੈਦਰ ਕਿ open ended F I R ਇਹਨਾਂ ਨੇ ਛੱਡਤੀ। ਉਹ ਕਹਿੰਦੇ ਜ਼ੀਰੋ ਐਫ ਆਈ ਆਰ ਦਾ ਇਹ ਹੁੰਦਾ ਕਿ ਇਹਨੂੰ ਜਿਸ ਤਰ੍ਹਾਂ ਮਰਜ਼ੀ ਆਪਣੀ ਤਫਤੀਸ਼ ਮੁਤਾਬਕ ਤੁਸੀਂ ਯੂਜ਼ ਕਰ ਸਕਦੇ ਹੋ। ਪਰ ਜੇ ਆਪਾਂ ਨੂੰ ਜਦ ਕਿ ਆਪਾਂ ਨੂੰ ਕਲੀਅਰ ਕੱਟ ਪਤਾ ਵੀ ਪੁਲਿਸ ਐਂਟਰ ਕੀਤੀ ਆ ਪੰਜਾਬ 'ਚ, ਗੱਡੀਆਂ ਦੀ ਭੰਨ ਤੋੜ ਹੋਈ ਆ, ਟਰੈਕਟਰਾਂ ਦੀ, ਮੈਡੀਕਲ ਵੈਨ ਦੀ ਭੰਨ ਤੋੜ ਹੋਈ ਹੈਗੀ ਆ, ਤੇ ਉਹ ਕਰਕੇ ਕੌਣ ਗਿਆ ਹੈਗਾ?
ਜੀ।
ਉਹ ਪਰਚਾ ਕਿਉਂ ਨਹੀਂ ਰਜਿਸਟਰ ਹੋ ਰਿਹਾ?
ਜੀ।
ਤੇ ਜਿਹੜੀ ਬਾਰ-ਬਾਰ ਪੰਜਾਬ ਦੇ ਵਿੱਚ ਤੇਰਾਂ ਤਰੀਕ ਤੋਂ ਅਗਰੈਸ਼ਨ ਹੋਇਆ ਹਰਿਆਣਾ ਪੁਲਿਸ ਵੱਲੋਂ, ਹਰਿਆਣਾ ਸਾਈਡ ਤੋਂ, ਉੱਥੇ ਕਿਉਂ ਨਹੀਂ ਪਰਚਾ ਕੋਈ ਜਾਂ ਕਿਉਂ ਨਹੀਂ ਇਤਰਾਜ਼ ਜਤਾਇਆ ਜਾ ਰਿਹਾ?
ਜੀ।
ਇਹ ਇਹ ਚੀਜ਼ਾਂ ਸਾਰੇ ਵੱਡੇ ਸਵਾਲ ਖੜੇ ਕਰਦੀਆਂ ਨੇ ਸੁਖਨੈਬ, ਕਿ ਪੰਜਾਬ ਪੁਲਿਸ ਦਾ ਕਿਸ ਤਰ੍ਹਾਂ ਦਾ ਕੰਮ ਕਰਨ ਦਾ ਤਰੀਕਾ ਹੈਗਾ। ਕਿਉਂਕਿ ਜਦੋਂ ਇਹਨਾਂ ਦਾ ਤਜਿੰਦਰ ਬੱਗੇ ਵਾਲਾ ਕੇਸ ਆਇਆ ਸੀਗਾ ਤੇ ਅਗਲਿਆਂ ਨੇ ਤੁਰੰਤ ਐਕਟ ਕਰਕੇ ਦਿੱਲੀ ਪੁਲਿਸ ਦੀ ਕੰਪਲੇਂਟ ਦੇ ਤੇ ਉਹਨਾਂ ਨੇ ਛੁਡਾ ਲਿਆ ਸੀ ਬੰਦਾ ਉਹ।
ਜੀ।
ਤੇ ਪੰਜਾਬ ਪੁਲਿਸ ਇੰਨੀ ਕਮਜ਼ੋਰ ਕਿਉਂ ਨਜ਼ਰ ਆ ਰਹੀ ਹੈ?
ਬਿਲਕੁਲ।